ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅ, ਅੱਜ ਨਾ ਅ, ਜਿੰਨਾ ਵੀ ਕਿਸਾਨ ਭਰਾਵਾਂ ਦੇ ਪੀਐਮ ਮੋਦੀ ਵਾਲੇ ਦੋ ਹਜ਼ਾਰ ਰੁਪਏ ਆਉਂਦਾ ਗਾ ਤੇ ਉੱਨੀਵੀਂ ਕਿਸ਼ਤ ਇਸ ਵਾਰ ਆ ਚੁੱਕੀ ਆ, ਤੇ ਕਾਫੀ ਕਿਸਾਨ ਭਰਾਵਾਂ ਦੀਆਂ ਕਈਆਂ ਦੀਆਂ ਪੰਜ ਕਿਸ਼ਤਾਂ ਆਈਆਂ ਨੇ, ਕਈਆਂ ਦੀਆਂ ਚਾਰ ਕਿਸ਼ਤਾਂ ਆਈਆਂ। ਕਹਿਣ ਦਾ ਭਾਵ ਵੀ ਕਿਸ਼ਤਾਂ ਰੁਕੀਆਂ ਹੋਈਆਂ ਨੇ। ਅ, ਕਿਸਾਨ ਭਰਾਵਾਂ ਨੇ ਆਨਲਾਈਨ ਆਧਾਰ ਕਾਰਡ ਵੀ ਬੜੇ ਦਿੱਤੇ ਤੇ ਉਹ ਦੇਣ ਦੇ ਬਾਵਜੂਦ ਵੀ ਜਿਹੜੀ ਆਪਾਂ ਨੂੰ ਉਹ ਦੋ ਹਜ਼ਾਰ ਰੁਪਈਆ ਨਹੀਂ ਮਿਲ ਰਿਹਾ। ਉਹਦੇ ਲਈ ਕਰਨਾ ਕੀ ਹੈ? ਕਿਉਂਕਿ ਬਈ ਇਹ ਕੋਈ ਆਪਾਂ ਆਪਣੇ ਫੋਨ 'ਤੇ ਜਾਂ ਕਿਸੇ ਦੇ ਲੈਪਟਾਪ ਦੇ ਰਾਹੀਂ ਨਹੀਂ ਕੁਛ ਕਰ ਸਕਦੇ, ਇਹ ਤਾਂ ਸਰਕਾਰੀ ਦਫ਼ਤਰ ਦੇ ਵਿੱਚ ਹੋਣਾ ਹੈ। ਕਿਵੇਂ ਹੋਣਾ, ਕੀ ਕੁਛ ਹੋਣਾ, ਕਿੰਨੇ ਕੁ ਡਾਕੂਮੈਂਟ ਲੱਗਣਗੇ, ਹੈ ਨਾ, ਜਿਹੜਾ ਸਹੀ ਪ੍ਰੋਸੈਸ ਆ ਤੁਹਾਨੂੰ ਉਹੀ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖ ਲਿਓ। ਪਹਿਲੀ ਗੱਲ ਤਾਂ ਬਾਈ, ਜਿੰਨੇ ਆਪਣੇ ਪਿੰਡਾਂ ਦੇ ਵਿੱਚ ਇੰਟਰਨੈਟ ਕੈਫੇ ਬਣੇ ਹੋਏ ਆ, ਤੁਸੀਂ ਉਹਨਾਂ ਦੇ ਉੱਪਰ ਜਾਣਾ ਗਾ ਅਤੇ ਉਹਨਾਂ ਨੂੰ ਜਾ ਕੇ ਨਾ ਆਪਦਾ ਆਧਾਰ ਕਾਰਡ ਦੇ ਦਿਓ। ਇੱਕ ਗੱਲ ਹੋਰ ਨੋਟ ਰੱਖਿਓ, ਜੇ ਜਿਹੜੇ ਮੰਨ ਲਾ ਵੀ ਵਿਆਹੇ ਹੋਏ ਆ ਬਾਈ, ਜਾਂ ਤਾਂ ਮੰਨ ਕੇ ਚੱਲ ਬੰਦੇ ਦੇ ਜਾਂ ਜਨਾਨੀ ਦੇ, ਇੱਕ ਦੇ ਪੈਸੇ ਆਉਣਗੇ ਦੋਨਾਂ ਦੇ ਵਿੱਚ, ਕਿਉਂਕਿ ਆਧਾਰ ਕਾਰਡ ਮੀਆਂ ਬੀਵੀ ਦਾ ਜਿਹੜਾ ਆਧਾਰ ਕਾਰਡ ਹੁੰਦਾ ਇੱਕ ਦੂਸਰੇ ਆਧਾਰ ਕਾਰਡ ਨਾਲ ਅਟੈਚ ਹੁੰਦਾ, ਇੱਕ ਦੂਸਰੇ ਆਧਾਰ ਕਾਰਡ ਨਾਲ ਐਡਰੈਸ ਹੁੰਦੇ ਆ। ਜਾਂ ਤਾਂ ਬੰਦੇ ਦੇ ਆਉਣਗੇ ਜਾਂ ਜਨਾਨੀ, ਦੋਨਾਂ ਵਿੱਚ ਜਿਹੜੇ ਇੱਕ ਦੇ ਵੀ ਆਉਂਦੇ ਸੀ ਉਹਨਾਂ ਦੇ ਕਰਾ ਸਕਦੇ ਹੋ। ਅਤੇ ਕੈਫੇ ਵਾਲਿਆਂ ਕੋਲੇ ਜਾ ਕੇ ਆਪਦਾ ਆਧਾਰ ਕਾਰਡ ਦੇਣਾ, ਉੱਥੇ ਤੁਹਾਨੂੰ ਦੱਸਣਗੇ ਵੀ ਜਦੋਂ ਆਧਾਰ ਕਾਰਡ ਚੈੱਕ ਕਰਨਗੇ ਵੀ ਬਈ ਆਧਾਰ ਕਾਰਡ ਵੀ ਲੱਗੂਗਾ, ਨਾਲ ਫਰਦ ਵੀ ਲੱਗੂਗੀ, ਨਾਲ ਸਰਪੰਚ ਦੀ ਨੰਬਰਦਾਰ ਦੀ ਮੋਹਰ ਵੀ ਲੱਗੂਗੀ ਅਤੇ ਪਟਵਾਰੀ ਦੀ ਰਿਪੋਰਟ ਵੀ ਹੋਊਗੀ। ਅਤੇ ਉਹਦਾ ਨਾ ਇੱਕ ਤੁਹਾਨੂੰ ਫਾਰਮ ਕੱਢ ਕੇ ਦੇਖਣੇ, ਇੱਕ ਸਵੈ ਘੋਸ਼ਣਾ ਦਾ ਸਵੈ ਘੋਸ਼ਣਾ ਵਾਲਾ ਪੱਤਰ ਹੁੰਦਾ, ਇੱਕ ਹੁੰਦਾ ਆਧਾਰ ਸੀਡਿੰਗ ਵਾਲਾ। ਦੋ ਫਾਰਮ ਦੇਣਗੇ, ਆਧਾਰ ਕਾਰਡ ਦੀ ਡਿਟੇਲ ਭਰਨੀ ਹੈ ਅਤੇ ਆਪਦੇ ਵਾਰਸ ਦੀ ਡਿਟੇਲ ਭਰਨੀ ਹੈ, ਚਾਹੇ ਤੁਸੀਂ ਆਪਦੇ ਘਰ ਵਾਲੇ ਨੂੰ ਵਾਰਸ ਬਣਾਉਣੇ ਹੈਗੇ ਹੋ, ਚਾਹੇ ਤੁਸੀਂ ਆਪਣੀ ਮਾਤਾ ਨੂੰ ਜਾਂ ਆਪਦੇ ਪਿਤਾ ਨੂੰ ਵਾਰਸ ਬਣਾਉਣੇ ਹੋ। ਉਹ ਫਾਰਮ ਭਰ ਕੇ ਸਾਈਡ 'ਤੇ ਸਕਰੀਨ 'ਤੇ ਫਾਰਮ ਵੀ ਲੱਗੇ ਹੋਏ ਆ, ਅਤੇ ਤੁਸੀਂ ਨੰਬਰਦਾਰ, ਸਰਪੰਚ ਜਾਂ ਪੰਚ ਦੀ ਤਿੰਨਾਂ ਦੇ ਵਿੱਚੋਂ ਜਿਹੜੇ ਮਰਜ਼ੀ ਇੱਕ ਦੀ ਮੋਹਰ ਲਵਾ ਕੇ ਤੁਸੀਂ ਫਿਰ ਪਟਵਾਰੀ ਦੀ ਰਿਪੋਰਟ ਕਰਾਉਣੀ ਹੈ, ਫਿਰ ਆਪਣੀ ਜਿਹੜੀ ਫਰਦ ਵੀ ਕਢਵਾਉਣੀ ਹੈ ਜਿਹਦੇ ਨਾਮ 'ਤੇ ਤੁਸੀਂ ਕਿਸ਼ਤ ਰੁਕੀ ਹੋਈ ਹੈ। ਜਿਨ੍ਹਾਂ ਦੀ ਕਿਸ਼ਤਾਂ ਰੁਕੀਆਂ ਹੋਈਆਂ ਨੇ ਉਹਨਾਂ ਦੇ ਬਾਰੇ ਵੀਡੀਓ ਹੈਗੀ ਆ। ਅਤੇ ਇਹ ਸਾਰੇ ਕੰਮ ਕਰਵਾ ਕੇ ਇੱਕ ਜ਼ੀਰੋ ਬੈਲੈਂਸ ਅਕਾਊਂਟ ਖੁਲ੍ਹਾਉਣਾ ਤੁਸੀਂ ਡਾਕ ਘਰ ਦੇ ਵਿੱਚ, ਦੋ ਸੌ ਰੁਪਈਆ ਲੱਗੂਗਾ। ਆਧਾਰ ਕਾਰਡ ਦੇ ਨਾਲ ਤੁਹਾਡਾ ਜਿਹੜਾ ਔਨਲਾਈਨ ਖਾਤਾ ਖੋਲ੍ਹ ਦੇਣਗੇ, ਤੁਹਾਨੂੰ ਸਕਰੀਨ ਦੇ ਉੱਪਰ ਦਿੱਤਾ ਹੋਇਆ ਇਸ ਤਰ੍ਹਾਂ ਦਾ ਏ ਟੀ ਐਮ ਜਾਂ ਦੇ ਦੇਣਗੇ, ਉਹ ਤੁਹਾਡਾ ਔਨਲਾਈਨ ਖਾਤਾ ਨਾਲ ਦੀਆਂ ਆਧਾਰ ਕਾਰਡ ਦੇ ਉੱਪਰ ਚੜ੍ਹ ਜਾਵੇਗਾ। ਸਾਰੇ ਡਾਕੂਮੈਂਟ ਲੈ ਕੇ, ਫਰਦ ਲੈ ਕੇ, ਆਧਾਰ ਕਾਰਡ ਲੈ ਕੇ ਅਤੇ ਪਿੰਡ ਦੇ ਸਰਪੰਚ ਨੰਬਰਦਾਰ ਇੱਕ ਦੀ ਮੋਹਰ ਲਵਾ ਕੇ, ਪਟਵਾਰੀ ਰਿਪੋਰਟ ਕਰਵਾ ਕੇ ਤੁਸੀਂ ਖੇਤੀਬਾੜੀ ਅਫਸਰ ਦੇ ਖੇਤੀਬਾੜੀ ਦਫ਼ਤਰ ਵਿੱਚ ਚਲੇ ਜਾਣਾ। ਉੱਥੇ ਜਾ ਕੇ ਤੁਸੀਂ ਇਹ ਡਾਕੂਮੈਂਟ ਦੇ ਦਿਓ, ਉਹ ਤੁਹਾਡਾ ਔਨਲਾਈਨ ਫਾਰਮ ਭਰ ਦੇਣਗੇ। ਜੇ ਤੁਸੀਂ ਇਕੱਲਾ ਆਧਾਰ ਕਾਰਡ ਲੈ ਕੇ ਉੱਥੇ ਜਾਓਗੇ ਨਾ, ਤੁਹਾਨੂੰ ਕਹਿਣਗੇ ਬਾਈ ਤੁਹਾਡਾ ਫਾਰਮ ਬੰਦ ਆ, ਫਾਰਮ ਭਰਨਾ ਪਊਗਾ। ਕਹਿਣ ਦਾ ਭਾਵ ਵੀ ਫਾਰਮ ਭਰਨਾ ਪਊਗਾ। ਦੋ ਢਾਈ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਹੋ ਸਕਦਾ ਚਾਰ ਮਹੀਨਿਆਂ ਬਾਅਦ ਤੁਹਾਡੇ ਸਾਰੇ ਪੈਸੇ ਇਕੱਠੇ ਹੀ ਆ ਜਾਣ, ਹੋ ਸਕਦਾ ਦਸ ਦਿਨਾਂ ਦੇ ਵਿੱਚ ਵੀ ਆ ਜਾਣ, ਕਿਉਂਕਿ ਔਨਲਾਈਨ ਪ੍ਰੋਸੈਸ ਹੁੰਦਾ। ਉਹ ਔਨਲਾਈਨ ਪ੍ਰੋਸੈਸ ਹੈਗਾ, ਪਰ ਉਹ ਖੇਤੀਬਾੜੀ ਦਫ਼ਤਰਾਂ ਦੇ ਵਿੱਚ ਹੈ, ਕੋਈ ਕਿਸੇ ਪ੍ਰਾਈਵੇਟ ਅਦਾਰੇ ਦੇ ਵਿੱਚ ਜਾਂ ਪ੍ਰਾਈਵੇਟ ਜਾਂ ਆਪਾਂ ਆਪਦੇ ਫੋਨ ਦੇ ਉੱਪਰ ਜਾਂ ਕਿਸੇ ਲੈਪਟਾਪ ਦੇ ਉੱਪਰ ਜਾਂ ਕਿਤੇ ਵੀ ਆਪਾਂ ਇਹਨੂੰ ਨਹੀਂ ਕਰ ਸਕਦੇ, ਸਰਕਾਰੀ ਕੰਮ ਹੈਗਾ। ਇਸ ਤਰ੍ਹਾਂ ਕਰਕੇ ਤੁਹਾਡੀ ਜੇ ਉੱਨੀਵੀਂ ਕਿਸ਼ਤ ਆ ਚੁੱਕੀ ਤਾਂ ਨਾ ਕਰੋ। ਜੇ ਤੁਹਾਡੀਆਂ ਦੋ, ਚਾਰ, ਪੰਜ, ਦਸ ਜਿੰਨੀਆਂ ਵੀ ਕਿਸ਼ਤਾਂ ਰੁਕੀਆਂ ਨੇ ਤਾਂ ਇਹ ਕੰਮ ਕਰ ਲਓ, ਤਾਂ ਤੁਹਾਡੀਆਂ ਜਿਹੜੀਆਂ ਰੋਕੀਆਂ ਹੋਈਆਂ ਕਿਸ਼ਤਾਂ ਨੇ ਤੁਹਾਨੂੰ ਉਹ ਕਿਸ਼ਤਾਂ ਜਿਹੜੀਆਂ ਮਿਲ ਜਾਣਗੀਆਂ। ਮੈਂ ਸਕਰੀਨ ਦੇ ਉੱਪਰ ਦੋਨੇ ਫਾਰਮ ਵੀ ਲਾਏ ਆ ਅਤੇ ਸਾਰੀ ਜਾਣਕਾਰੀ ਲਾਈ ਹੈਗੀ ਆ, ਅਤੇ ਇਹ ਤੁਸੀਂ ਜ਼ਰੂਰ ਕਰ ਲਓ ਤਾਂ ਤੁਹਾਡੇ ਪੈਸੇ ਰੁਕੇ ਹੋਏ ਆ ਸਕਦੇ ਆ।